ਐਦਾਂ ਦਾ ਗੰਦ ਪੰਜਾਬ 'ਚ ਨਾ ਪੈਣਾ, ਨਾ ਪੈਣ ਦੇਣਾ ਸਿੰਘਾਂ ਨੇ ਆਉਣ ਵਾਲੇ ਸਮੇਂ 'ਚ। ਕਾਰੇ ਹੋਰ ਨੇ ਜਿਹੜੇ ਪੰਜਾਬ ਦੇ ਵਿੱਚ ਕਈ ਗੰਦ ਜਿਹੜੇ ਖਿਲਰੇ ਹੋਏ ਨੇ, ਆਪਾਂ ਇਕੱਠੇ ਕਰਨੇ ਆ। ਚੜ੍ਹਦੀ ਕਲਾ ਵਾਲਾ ਕੰਮ ਕੀਤਾ, ਭਾਈ ਮਹਿਰੋਂ ਦੇ ਨਾਲ ਹੈ ਸਾਰਾ ਪੰਜਾਬ। Bhai Amritpal Singh Mehron ਦੀ ਕਹਿੰਦੇ ਉਹਨਾਂ ਭਾਬੀ ਕਮਲ ਕੌਰ ਦੇ ਨਾਂ ਤੇ, ਵੈਸੇ ਅਸੀਂ ਉਹਨੂੰ ਕਮਲ ਕੌਰ ਕਹਿੰਦੇ ਨਹੀਂ ਕਿਉਂਕਿ ਉਹਨੇ ਕੌਰ ਵਾਲਾ ਕੋਈ ਕੰਮ ਕੀਤਾ ਨਹੀਂ ਸੀ ਹੈਗਾ, ਜਿਹੜੀ ਯੂਪੀ ਤੋਂ ਆਈ ਸੀ ਤੇ ਇੱਥੇ ਉਹ ਕੋਈ ਆਪਣੀ ਵੀਡੀਓ ਵਗੈਰਾ ਬਣਾਉਂਦੀ ਸੀ ਜਿਹਦੇ ਡਬਲ ਮੀਨਿੰਗ ਗੱਲਾਂ, ਜਿੱਦਾਂ ਚਮਕੀਲਾ ਕਰਦਾ ਸੀ ਡਬਲ ਮੀਨਿੰਗ ਗੱਲਾਂ, ਤਾਂ ਚਮਕੀਲਾ ਵੀ ਸਿੰਘਾਂ ਨੇ ਕਹਿੰਦੇ ਫਤਿਹ ਬੁਲਾਈ ਸੀ। ਤੇ ਉਸ ਤੋਂ ਬਾਅਦ ਇਹ ਵੀ ਡਬਲ ਮੀਨਿੰਗ ਗੱਲਾਂ ਕਰਦੀ ਸੀ, ਵੀਡੀਓ ਅਸ਼ਲੀਲ ਵੀਡੀਓ ਜਿਹਨੂੰ ਕਹਿੰਦੇ ਆ ਆਪਾਂ, ਜਿਹੜੀਆਂ ਪੰਜਾਬ ਨੂੰ ਸੇਧ ਦੇਣ ਵਾਲੀਆਂ ਵੀਡੀਓ ਨਾ ਹੋਣ ਜਾਂ ਅਸ਼ਲੀਲ ਕੰਟੈਂਟ ਜਿਹੜੇ ਉਹ ਲੈ ਕੇ ਆਉਂਦੀ ਸੀ, ਉਹ ਪੰਜਾਬ ਨੂੰ ਪਸੰਦ ਨਹੀਂ ਸੀ। ਤੇ ਉਹ ਭਾਈ ਅੰਮ੍ਰਿਤ ਮਹਿਰੋਂ ਨੇ ਕਹਿੰਦੇ ਉਹਨਾਂ ਨੂੰ ਗੱਡੀ ਚਾੜ੍ਹਿਆ। ਚੜ੍ਹਦੀ ਕਲਾ ਵਾਲਾ ਕੰਮ ਕੀਤਾ, ਭਾਈ ਮਹਿਰੋਂ ਦੇ ਨਾਲ ਹੈ ਸਾਰਾ ਪੰਜਾਬ। ਐਦਾਂ ਦਾ ਗੰਦ ਪੰਜਾਬ 'ਚ ਨਾ ਪੈਣਾ, ਨਾ ਪੈਣ ਦੇਣਾ ਸਿੰਘਾਂ ਨੇ ਆਉਣ ਵਾਲੇ ਸਮੇਂ 'ਚ ਵੀ। ਬਹੁਤ ਵਧੀਆ ਕੰਮ ਕੀਤਾ। ਤੇ ਭਾਈ ਸਾਹਿਬ ਨੂੰ ਵੀ ਇੱਕ ਬੇਨਤੀ ਹੈ ਕਿ ਗੰਦ ਨੂੰ ਸਾਫ਼ ਕਰਕੇ ਤੁਸੀਂ ਐਡੀ ਛੇਤੀ ਇਹ ਸਟੇਟਮੈਂਟਾਂ ਨਾ ਦਿਆ ਕਰੋ ਕਿ ਅਸੀਂ ਕਰਤਾ। ਸਿੰਘ ਕਾਰਾ ਕਰਦੇ ਹੁੰਦੇ ਨੇ, ਕੋਈ ਚੱਕਰ ਨਹੀਂ। ਐਡੀ ਛੇਤੀ ਉਹਨੂੰ ਆਪਣੇ ਸਿਰ ਇਲਜ਼ਾਮ ਨੂੰ ਲੈਣ ਦੀ ਜ਼ਰੂਰਤ ਨਹੀਂ। ਅਜੇ ਬੜੇ ਕਾਰੇ ਹੋਰ ਨੇ ਜਿਹੜੇ ਪੰਜਾਬ ਦੇ ਵਿੱਚ ਕਈ ਗੰਦ ਜਿਹੜੇ ਖਿਲਰੇ ਹੋਏ ਨੇ, ਆਪਾਂ ਇਕੱਠੇ ਕਰਨੇ ਆ। ਠੀਕ ਹੈ, ਸਿੰਘਾਂ ਨੇ ਫਤਿਹ ਬੁਲਾਤੀ।